ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਧਰਨਾ ਗਾ ਜੀ ਸਾਗ। ਮੈਂ ਪਹਿਲਾਂ ਤਾਂ ਇੱਥੇ ਮੇਥੇ ਲੈਣ ਆਇਆ। ਸਾਗ ਤਾਂ ਘਰ ਹੀ ਹੈਗਾ ਗਾ, ਪਾਲਕ ਵੀ ਹੈਗੀ ਆ। ਤੇ ਇੱਥੋਂ ਮੇਥੇ ਤੋੜ ਕੇ ਤੇ ਚੱਲਦੇ ਆ ਘਰੇ। ਮੇਥੇ ਤੋੜ ਲਏ, ਹੁਣ ਚੱਲਦੇ ਆ ਘਰੇ। ਖੁੱਲ ਜਾ। ਲਓ ਜੀ, ਕੇਰਾਂ ਟਰੈਕਟਰ ਲੈ ਕੇ ਚੱਲਦੇ ਆ ਖੇਤ। ਤੇ ਜਾਲ ਨਹੀਂ ਪਾਇਆ ਹੋਇਆ ਹੈਗਾ, ਇੱਕ ਕਿਆਰਾ ਜਿਹਾ ਰਹਿ ਗਿਆ ਸੀਗਾ ਤੇ ਉਹ ਨਿਬੇੜ ਕੇ ਦੇਖਦੇ ਆ ਫਿਰ। ਉਹਦਾ ਤੰਗ ਕਰੀ ਜਾਂਦਾ, ਆਹ ਕਿੱਲੀ ਉਹਦੀ ਡਿੱਗ ਪੈਂਦੀ ਆ। ਨਟ ਵੀ ਦੋ ਟੁੱਟ ਗਏ, ਦੋ ਪਿੰਨਾਂ ਟੁੱਟ ਗਈਆਂ। ਹੁਣ ਕਿੱਲੀ ਨਹੀਂ ਥਿਆਉਣੀ। ਨਾ ਪਾਇਆ ਸੀ, ਪਾਨਾ ਵੀ ਡਿੱਗ ਪਿਆ ਤੇ ਕਿੱਲੀ ਵੀ, ਨਟ ਟੁੱਟ ਗਿਆ। ਇੱਥੇ ਆ ਗਈ। ਯਾਰ ਤੀਜਾ ਨਟ ਆ, ਆ ਵੀ ਖੁੱਲਿਆ ਫਿਰਦਾ। ਗੱਠਾਂ ਵਾਲੀ ਮਸ਼ੀਨ ਵੀ ਆ ਗਈ, ਅੱਜ ਬਣਾ ਜਾਣਗੇ ਮੈਨੂੰ ਲੱਗਦਾ ਸਾਰੀਆਂ। ਆਹ ਤਾਂ ਸਾਰੇ ਵਾਹਣ ਚ ਮਾਰਤਾ ਜੀ, ਇਹਦਾ ਤਾਂ ਨਿਬੜ ਗਿਆ ਕੰਮ। ਇਹਨਾਂ ਨੇ ਹਜੇ ਚਲਾਈ ਨਹੀਂ ਗੱਠਾਂ ਵਾਲੀ ਮਸ਼ੀਨ। ਅਰਜਨ ਹੀ ਚੱਲਦਾ ਹਨਾ ਸਾਰੇ ਕਿਤੇ, ਉਹ ਵੀ ਅਰਜਨ ਆਹ ਤੇ। ਚਾਹ ਲੈ ਕੇ ਚੱਲੇ ਆਂ ਗੱਠਾਂ ਵਾਲੇ ਭਾਈਆਂ ਦੀ। ਆਹ ਵਾਹਣ ਦੀਆਂ ਤਾਂ ਬਣਾਤੀਆਂ ਜੀ ਗੱਠਾਂ। ਚਾਹ ਪੀ ਲਾ।
ਕਬੂਤਰ ਦੇਖੋ ਕਿੰਨੇ ਆ ਬੈਠੀ ਜਾਂਦੇ ਆ। ਦਾਣੇ ਕਿਰੇ ਆਉਣਗੇ ਇੱਥੇ ਮਸ਼ੀਨ ਤੋਂ। ਲਓ ਜੀ, ਗੱਠਾਂ ਵਾਲਾ ਤਾਂ ਹੋ ਗਿਆ ਕੰਮ ਕੰਪਲੀਟ, ਤੇ ਬਸ ਜਦੋਂ ਚੱਕ ਕੇ ਲੈ ਗਏ, ਆਪਣਾ ਕੰਮ ਤਾਂ ਹੁਣ ਉਦੋਂ ਆ, ਤੇ ਓਨਾ ਚਿਰ ਵਿਹਲੇ ਆ। ਤੇ ਉੱਧਰੋਂ ਵੀ ਪਰਾਲੀ ਪਰੂਲੀ ਇਕੱਠੀ ਕਰਤੀ, ਸਾਰੇ ਬਣਾ ਗਏ, ਬਸ ਚੱਕ ਕੇ ਲੈ ਜਾਣੀਆਂ ਹੁਣ ਤਾਂ ਗੱਠਾਂ। ਜਦੋਂ ਲੈ ਗਏ, ਉਦੋਂ ਬਾਅਦ 'ਚੋਂ ਆਪਾਂ ਵਾਹ ਵੂਹ ਕੇ ਦੇਖ ਲਾਂਗੇ ਇਹਦਾ, ਜਾਂ ਵਾਹ ਕੇ ਤੇ ਜਾਂ ਉਵੇਂ ਜਿੱਕਰੀ ਪਰਾਲੀ ਇਕੱਠੀ ਕਰਕੇ ਵੀ ਜ਼ੀਰੋ ਨਾਲ ਬੀਜ ਦਿਆਂਗੇ। ਹਜੇ ਆ ਵੀ ਪਈਆਂ ਚੱਕਣ ਵਾਲੀਆਂ, ਆਪ ਹੀ ਸਾਰੀਆਂ ਇਕੱਠੀਆਂ ਲੈ ਜਾਣਗੇ ਚੱਕ ਕੇ ਬਸ। ਇਹਦੀਆਂ ਵੀ ਬਣਾ ਕੇ ਕਿਆਰੇ ਜਿਹੇ ਦੀਆਂ, ਉਦੋਂ ਤਾਂ ਛੱਡ ਗਏ ਸੀਗੇ, ਅੱਜ ਮੈਂ ਕਹਿ ਕੇ ਬਣਵਾਤੀਆਂ। ਆਪਣਾ ਕੰਮ ਜਾਂ ਤਾਂ ਬਸ ਹੁਣ ਆਹ ਚੱਕਣੀਆਂ ਹੈਗੀਆਂ, ਇਹ ਤਾਂ ਕਿੰਨੀਆਂ ਕੁ ਚੱਕ ਕੇ ਤੇ ਟਰਾਲੀ 'ਚ ਪਾ ਕੇ ਉੱਥੇ ਸੂਏ ਤੇ ਸਿੱਟ ਦਿਆਂਗੇ। ਪਾਰਸਲ ਵਾਲੇ ਦਾ ਫੋਨ ਆਇਆ ਸੀ, ਪਾਰਸਲ ਫੜ ਕੇ ਲਿਆਉਣੇ ਹੈਗੇ ਤੇ ਹੁਣ ਚੱਲਦੇ ਆ ਉੱਥੇ, ਫਿਰ ਪਾਰਸਲ ਦਿਖਾਉਣੇ ਤੁਹਾਨੂੰ ਕੀ ਸੀਗਾ। ਕਿੱਥੋਂ ਖੁੱਲੂਗਾ? ਆਹ ਮੰਗਾਇਆ ਸੀ। ਦੇਖੋ ਜੀ, ਫੋਟੋਗ੍ਰਾਫੀ ਹੋ ਰਹੀ ਆ। ਹੁਣ ਤੁਹਾਨੂੰ ਜ਼ੂਮ ਕਰਕੇ ਦਿਖਾਤਾ ਤਾਂ ਉਹ ਆਖਣਗੇ ਸਾਡੀ ਵੀਡੀਓ ਬਣਾਉਂਦਾ ਹੈਗਾ, ਤੇ ਹੁਣ ਉਹ ਸੋਚਦੇ ਹੋਣਗੇ ਵੀ ਯੂਟਿਊਬਰ ਆ। ਦੇਖ, ਕਾਲੇ ਤੇ ਟਰਾਂਸਪੇਰੈਂਟ ਕਹਿੰਦਾ ਕਿ ਜੱਚਦਾ ਘੱਟ ਹੈ ਜੀ। ਦੇਖੋ, ਪਤਾ ਲੱਗਦਾ ਟਰਾਂਸਪੇਰੈਂਟ ਚੜਾਏ ਦਾ।
ਗੱਲ ਸੁਣਾ, ਜੇ ਇੱਥੋਂ ਆਏ ਪਤਾ ਨਾ ਲੱਗੇ ਹਨਾ ਵੀ ਆਪਣੀ ਉਹ ਕਿੱਥੇ ਖੜੀ ਹੈ ਜੀ ਵੈਗਨ, ਇਹ ਆਹ ਬਟਨ ਦੱਬ ਦੇ, ਉਹਦੇ ਬੋਲ ਪਈ ਨਾ।
ਪਤਾ ਤਾਂ ਹਜੇ ਵੀ ਨਹੀਂ ਲੱਗਿਆ, ਲਾਈਟ ਨਹੀਂ ਜਗੀ ਕਿਹੜੀ ਹੈ।
ਆਹ ਖੜੀ ਹੈ ਜੀ ਵੈਗਨ ਆਪਣੀ।
ਪਰਲੀ ਹੈ।
ਆ ਗਿਆ ਬਟਨ ਦੱਬ ਕੇ ਪਤਾ ਲੱਗ ਜਾਂਦਾ। ਇਹ ਦੱਸ ਦਿੰਦੇ ਮੈਂ ਇੱਥੇ ਖੜੀ ਆ ਮਾਲਕਾਂ ਨੂੰ। ਇਹ ਜੀ ਵੈਗਨ ਦਾ ਇਹੀ ਫਾਇਦਾ ਜੀ। ਅੱਜ ਦੇ ਬਲੌਗ the and ਕਰਦੇ ਹਾਂ ਇੱਥੇ ਹੀ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊ। ਜੇ ਬਲੌਗ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਿਊ ਬਲੌਗ ਵਿੱਚ।